ਹੈ? ਬੀਬੀ ਨੇ ਕਿਹਾ, ਮੈਂ ਗੁਰੂ ਦੀ ਸਿੰਘਣੀ ਹਾਂ। ਕੀ ਕਰਦੀ ਆਂ? ਕਹਿੰਦੀ, ਮੈਂ ਆਪਣੇ ਪਵਿੱਤਰ ਵੀਰਾਂ ਦੀਆਂ ਦੇਹਾਂ ਦਾ ਸਸਕਾਰ ਪਈ ਕਰਦੀ ਹਾਂ। ਉਹਨਾਂ ਆਖਿਆ ਕਿ ਨਾ ਸਾਡੇ ਨਾਲ ਤੇ ਨਜਿੱਠ ਲੈ। ਅੱਗੇ ਨੂੰ ਹੋਏ, ਬੀਬੀ ਦੀ ਕਮਰ ਕਸੇ ਦੇ ਵਿੱਚ ਸਾਧ ਸੰਗਤ ਸ੍ਰੀ ਸਾਹਿਬ ਸੀ। ਬੀਬੀ ਨੇ ਉਹ ਸ੍ਰੀ ਸਾਹਿਬ ਧੂਹੀ ਤੇ ਇੱਕ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੂਜੇ ਨੇ ਰੌਲਾ ਪਾਇਆ, ਸਿਪਾਹੀ ਕਾਫੀ ਇਕੱਠੇ ਹੋ ਕੇ ਆ ਗਏ। ਬੀਬੀ ਨੇ ਉੱਥੇ ਮੁਕਾਬਲਾ ਕੀਤਾ ਜੀ, ਬੀਬੀ ਸ਼ਰਨ ਕੌਰ ਨੇ। ਸਾਡਾ ਇਤਿਹਾਸ ਇੰਨਾ ਗੌਰਵਮਈ ਹੈ, ਜਿੱਥੇ ਹਿੰਦੁਸਤਾਨ ਦੀ ਧਰਤੀ ਤੇ ਇਹ ਗੱਲ ਆਖੀ ਸੀ ਕਿ ਪਸ਼ੂ, ਢੋਰ, ਗਵਾਰ, ਸ਼ੂਦਰ ਅਰ ਨਾਰੀ, ਪਾਂਚੋਂ ਤਾੜਨ ਕੇ ਅਧਿਕਾਰੀ, ਕਿ ਪਸ਼ੂ ਹੋਵੇ, ਢੋਰ ਹੋਵੇ, ਗਵਾਰ ਹੋਵੇ, ਸ਼ੂਦਰ ਹੋਵੇ, ਔਰਤ ਹੋਵੇ, ਇਹਨਾਂ ਨੂੰ ਤਾੜ ਕੇ ਰੱਖਣਾ ਚਾਹੀਦਾ ਹੈ। ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਉਸ ਔਰਤ ਨੂੰ ਕਦੀ ਨਾ ਮਾੜਾ ਕਹੋ ਜਿਹੜੀ ਔਰਤ ਰਾਜਿਆਂ ਮਹਾਰਾਜਿਆਂ ਦੀ ਜਨਨੀ ਹੈ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਤੇ ਇੱਥੋਂ ਤੱਕ ਕਿਹਾ, ਪਾਰਜਾਤ ਘਰ ਆਂਗਣ ਮੇਰੇ, ਪਹੁ ਕੁਪੱਤਰ ਤਿਤ ਡਾਲਾ, ਕਿ ਲੋਕੀ ਪਾਰਜਾਤ ਰੁੱਖ ਦੀ ਭਾਲ ਦੇ ਵਿੱਚ ਬਾਹਰ ਭੱਜੇ ਫਿਰਦੇ ਨੇ, ਉਹ ਪਾਰਜਾਤ ਰੁੱਖ ਮੇਰੇ ਘਰ ਦੇ ਵਿਹੜੇ।